ਜਾਨਵਰ ਦਿਖਾਉਣਾ, ਬਹੁਤ ਸੋਹਣਾ ਜਾਨਵਰ ਹੈ ਜਿਹੜਾ ਇੱਥੇ ਆਇਆ ਤੇ ਨਾਲੇ ਬੱਕਰਾ ਵੀ ਆਇਆ, ਨਾਲੇ ਉਹਦੀ ਪੱਠ ਵੀ ਹੈ, ਮਤਲਬ ਕਿ ਬੱਕਰੀ ਉਹਦੀ ਹੈ ਜੀ ਉਹ ਤਾਂ ਕਿਵੇਂ ਉਹਦੀ ਮਾਂ ਹੈ?
ਨਹੀਂ ਜੀ, ਧੀ ਆ ਜੀ।
ਉਹਦੀ ਧੀ ਹੈ। ਤੇ ਜਾਨਵਰ ਤੁਹਾਨੂੰ ਕੁਆਲਿਟੀ ਨਾਲ ਦੀ ਨਾਲ ਚੈੱਕ ਵੀ ਕਰਾਵੇਂ, ਬਹੁਤ ਘੈਂਟ ਕੁਆਲਿਟੀ ਹੈ। ਤੇ ਆਜੋ ਬਾਬੇ ਨਾਲ ਆਪਾਂ ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਬਾ ਜੀ?
ਧੂਰਕੋਟ ਆ ਜੀ।
ਧੂੜਕੋਟ ਕਿਹੜਾ ਜੀ?
ਇਹ ਲੁਧਿਆਣੇ ਜ਼ਿਲ੍ਹੇ ਚ ਪੈਂਦਾ ਜੀ।
ਲੁਧਿਆਣੇ ਜ਼ਿਲ੍ਹੇ ਦਾ ਧੂੜਕੋਟ ਨਹੀਂ ਹੈ ਕਿ ਕਿਹੜਾ ਇਹ?
ਹਾਂ, ਨਹੀਂ, ਇਹ ਧੂਰਕੋਟ ਰਾਏਕੋਟ ਕੋਲ ਪੈ ਗਿਆ।
ਰਾਏਕੋਟ ਕੋਲ ਹੈ, ਧੂੜਕੋਟ ਪਿੰਡ ਹੈ।
ਹਾਂ,
ਅੱਜ ਆਹ ਕਿਹੜੀ ਨਸਲ ਦਾ ਬੋਕ ਲੈ ਕੇ ਆਏ ਜੀ ਇਹ?
ਇਹ ਅੰਮ੍ਰਿਤਸਰੀ ਆ ਜੀ।
ਅੰਬਰਸਰੀ ਹੈ ਜੀ।
ਹਾਂ,
ਤੇ ਇਹਦੀ ਕਿੰਨੀ ਹਾਈਟ ਹੋਊਗੀ ਬਾਬਾ ਜੀ?
ਹਾਈਟ ਨਹੀਂ ਅਸੀਂ ਮਿਣਦੇ ਹੁੰਦੇ।
ਅੱਛਾ ਜੀ, ਠੀਕ ਆ, ਹਾਈਟ ਆ।
ਆਹ ਖੁੱਲੀ ਆ, ਸਾਡੇ ਸਾਹਮਣੇ ਖੜੀ ਆ।
ਆਹ ਉਹਦੀ ਮੰਨ ਕੇ ਧੀ ਆ ਗਈ।
ਆਹ ਸਾਰੀਆਂ ਧੀਆਂ ਤਿੰਨ ਬੱਕਰੀਆਂ ਤੋਂ ਬਿਨਾਂ।
ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਇਹਦੇ ਬਾਰੇ ਨੌਲੇਜ ਦਿਓ ਜੀ ਮਾੜਾ ਜਿਹਾ ਬਾਬਾ ਜੀ।
ਇਹ ਮਹੰਤ ਆ ਜੀ, ਮਹੰਤ।
ਹੈ ਇਹ ਮਹੰਤ ਹੈ ਜੀ। ਹੈ
ਹਾਂ ਜੀ,
ਇਹ ਮਹੰਤ,
ਇਹ ਮਹੰਤ ਆ ਜੀ।
ਇਹ ਮਹੰਤ ਹੈ ਜੀ, ਤੁਸੀਂ ਦੇਖ ਸਕਦੇ ਹੋ ਉਹ ਬੋਕ ਦੀ ਧੀ ਹੈ ਇਹ।
ਹਾਂ ਹਾਂ,
ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਾਬੇ ਨੇ ਨਾਲ ਹੀ ਕੁਆਲਿਟੀ ਦਿਖਾ ਰਿਹਾ ਨਾਲ ਦੀ ਨਾਲ। ਤੇ ਹੋਰ ਕੁਛ ਬਾਬਾ ਜੀ ਉਹਦੇ ਬਾਰੇ ਬੋਕ ਬਾਰੇ ਦੱਸਣਾ ਚਾਹੋ?
ਦੱਸਣਾ ਦੁੱਸਣਾ ਦਾ ਅਸੀਂ ਕੀ ਆ ਜੀ, ਦੁਨੀਆ ਹੀ ਦੱਸੂਗੀ।
ਹਾਂ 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 ਹਾਂ, ਠੀਕ ਹੈ ਬਾਬਾ ਜੀ।
ਸਾਡੇ ਗੱਪ ਮਾਰੇ ਦਾ ਕੋਈ ਨਾ ਸੱਚ ਮੰਨੇ, ਠੀਕ ਆ। ਅਸੀਂ ਕੁਛ ਨਹੀਂ ਬੋਲ ਸਕਦੇ ਵੀ ਆਹ ਖੜੀ ਤੁਹਾਡੇ ਸਾਹਮਣੇ ਚੀਜ਼ ਆ।
ਤੇ ਹੁਣ ਤੁਸੀਂ ਇਹਦੇ ਕਿੰਨੇ ਕਿੰਨੇ ਦੰਦ ਹੋ ਗਏ ਬਾਬਾ ਜੀ?
ਇਹ ਅੱਠ ਦੰਦ ਆ ਜੀ।
8 ਦੰਦ ਹੋ ਗਏ, ਪੂਰੇ ਦੰਦ ਹੋ ਗਿਆ ਇਹ।
ਹਾਂ ਹਾਂ,
ਤੇ ਹੁਣ ਬੱਕਰੀਆਂ ਬੁੱਕਰੀਆਂ ਵਾਲੇ ਆਉਂਦੇ ਹੋਣਗੇ ਤੁਹਾਡੇ ਕੋਲ ਕ੍ਰਾਸ ਕਰਾਉਣ ਲਈ, ਬਾਹਰੋਂ ਆਉਂਦੇ ਨੇ?
ਨਾ ਨਾ, ਕਿਸੇ ਨੂੰ ਕਰਾਉਣ ਨਹੀਂ ਦਿੰਦੇ ਜੀ।
ਅੱਛਾ ਜੀ, ਛੱਡਦੇ ਨਹੀਂ ਜੀ, ਇਕੱਲਾ ਆਪਦੇ ਜਾਨਵਰ ਆਪ ਹੀ ਪਾਲਦੇ ਹੋ।
ਨਾ, ਆਪ ਦੇ ਹਾਂ ਹਾਂ,
ਇਹਦੇ ਜਾਨਵਰ ਪਾਲ ਕੇ ਆਪ ਸੇਲ ਕਰਦੇ ਹੋ?
ਜਾਨਵਰ ਇਹਦਾ ਬੱਕਰਾ ਹੀ ਸੇਲ ਕਰਦੇ ਆ, ਪੱਠ ਤਾਂ ਕਰਦੇ ਨਹੀਂ।
ਅੱਛਾ, ਪੱਠ ਦਾ ਕਰਦੇ ਨਹੀਂ, ਬੱਕਰਾ ਸੇਲ ਕਰਦੇ ਹੋ।
ਹਾਂ ਹਾਂ, ਬੱਕਰਾ ਵੀ ਜਾਣੀ ਨਾ ਮੰਡੀ ਦੇ ਨਾ ਮੇਲੇ ਤੇ ਵੇਚਦੇ ਨਹੀਂ, ਇਹਦਾ ਬੁੱਕ ਹੁੰਦੇ ਆ ਇਹ ਪਹਿਲਾਂ।
ਤੇ ਵਧੀਆ ਕੁਆਲਿਟੀ ਤਾਂ ਉਹ ਤਾਂ ਅੱਛਾ ਪਹਿਲਾਂ ਬੁੱਕ ਹੋ ਜਾਂਦਾ ਬਾਬਾ ਜੀ ਕਹਿੰਦੇ ਪਹਿਲਾਂ ਬੁੱਕ ਹੋ ਜਾਂਦਾ ਜਾਨਵਰ।
ਹਾਂ ਹਾਂ,
ਤੇ ਇਹਦੇ ਉੱਤੇ ਕੁਆਲਿਟੀ ਬਹੁਤ ਸੋਹਣੀ ਤੁਸੀਂ ਦੇਖ ਸਕਦੇ ਹੋ। ਤੇ ਬਾਬਾ ਧੂੜਕੋਟ ਤੋਂ ਆਇਆ।
ਆਹ ਲੰਬਾਈ ਦੇਖ ਲਓ ਜੀ।
ਲੰਬਾਈ ਤੁਸੀਂ ਲੰਬਾਈ ਦਿਖਾ ਦੇ ਇੱਕ ਵਾਰ।
ਆਹ ਬੱਚੇ ਖੜੇ ਆ ਇਹਦੇ,
ਤੇ ਬਾਈ ਸਿਰੇ ਤੋਂ ਸਿਰਾ ਜਾਨਵਰ ਆਉਂਦਾ ਇੱਥੇ।
ਆਹ ਬੱਚੇ ਖੜੇ ਆ ਇਹਦੇ।
ਆਹ ਬੱਚੇ ਨੇ ਇਹਦੇ ਹੈ।
ਹਾਂ, ਇਹ 7-7 ਮਹੀਨੇ ਦੇ ਹੋ ਗਏ ਜੀ।
ਇਹ ਕਿੰਨੇ ਕਿੰਨੇ ਚਿਰ ਦੇ ਹੋ ਗਏ ਬਾਬਾ? 7-7 ਮਹੀਨਿਆਂ ਦੇ ਹੋ ਗਏ ਇਹ ਬਾਈ, 7-7 ਮਹੀਨਿਆਂ ਦੇ ਬੋਕ ਨੇ ਇਹ ਦੋਨੇ ਇਹਦੇ ਬੱਚੇ ਨੇ।
ਹਾਂ ਹਾਂ, ਆਹ ਬੱਕਰੀ ਖੜੀ ਹੈ, ਇਹਨਾਂ ਦੀ ਮਾਤਾ ਆਹ ਖੜੀ ਆ।
ਇਹਨਾਂ ਦੀ ਮਾਤਾ ਕਿਹੜੀ ਹੈ ਇਹਨਾਂ ਦੀ? ਬੱਚਿਆਂ ਦੀ ਮਾਤਾ
ਆਹ ਸੇ ਆਹ ਲਿਆਈ ਫੜ ਕੇ ਤੋਂ
ਬੱਚਿਆਂ ਦੀ ਤੁਸੀਂ ਦੇਖ ਸਕਦੇ ਹੋ। ਬਾਬੇ ਨੇ ਆਪਦੇ ਕੋਲ ਹੀ ਕ੍ਰਾਸ ਕਰਾਇਆ ਨੇ, ਆਪ ਹੀ ਬਰੀਡ ਤਿਆਰ ਕਰਦਾ ਹੈ, ਕੋਈ ਹੋਰ ਨਹੀਂ ਬਰੀਡ ਵੀ ਐ ਕਿਸੇ ਪਾਸੇ ਜੇ ਬਾਹਰੋਂ ਨਹੀਂ ਲੈਂਦੇ, ਆਪਦੇ ਕੋਲੋਂ ਬਰੀਡ ਤਿਆਰ ਕਰਦਾ।
ਬਾਹਰੋਂ ਲੈਂਦੇ ਨਹੀਂ ਜੀ, ਚਾਹੇ ਕੋਈ 200 ਦੀ ਬੱਕਰੀ ਦੇ ਦੇ ਤਾਂ ਵੀ ਨਹੀਂ ਲੈਂਦੇ।
ਠੀਕ ਹੈ ਬਾਬਾ ਜੀ,
ਆਹ ਮੋੜੀ
200। ਤੇ ਆਪਣਾ ਇੱਕ ਵਾਰ ਫੋਨ ਨੰਬਰ ਬੋਲੋ ਵੀ ਕਈ ਵਾਰੀ ਕਿਸੇ ਨੇ ਕੋਈ ਬੱਕਰਾ ਬੁੱਕ ਕਰਾਉਣਾ ਹੋਵੇ ਜਾਂ ਆਪਾਂ ਨਹੀਂ
ਉਹ ਮੋੜੀ 98761 53272, 53272।
98761 53272 ਤੇ ਇਹ ਬਾਬੇ ਦਾ ਨੰਬਰ ਹੈ ਤੇ ਧੂੜਕੋਟ ਪਿੰਡ ਹੈ ਬਾਈ ਬਾਬੇ ਦਾ।
ਹਾਂ ਹਾਂ ਜੀ, ਹਾਂ,
ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਕਰਨ ਲਈ।
ਇਹਦੇ ਬੱਚੇ ਆ।
ਇਹਦੇ ਬੱਚੇ ਨੇ ਯਾਦ ਦਿਖਾ ਦੇ ਇੱਕ ਵਾਰ, ਇਹਦੇ ਬੱਚੇ ਨੇ।
ਹਾਂ ਹਾਂ ਹਾਂ, ਇਹ ਲੋਕ ਕਹੀ ਜਾਂਦੇ ਨਾ ਸਿੰਗ ਨਿੱਕੇ ਵਾਲੀ ਹੋਵੇ ਜੀ, ਫਲਾਨਾ ਹੋਵੇ, ਉਹ ਬਾਹਲੀ ਜਾਣਕਾਰੀ ਦਿੰਦੇ ਆ ਲੋਕ।
ਹਾਂਜੀ ਹਾਂਜੀ,
ਸਿੰਗ ਨਿੱਕੇ ਵਾਲੀ ਉਹ ਵਧੂ ਕਿਵੇਂ? ਜਿਹੜੀ ਕਹਿੰਦਾ ਸਿੰਗ ਮੀਣਾ ਹੋ ਗਿਆ ਜੀ, ਸਿੰਗ ਦੀ ਬਰੀਕੀ ਹੋਣੀ ਚਾਹੀਦੀ ਆ।
ਠੀਕ ਹੈ ਜੀ, ਠੀਕ। ਵੀ ਮੰਨ ਲਗਾ ਸਿੰਗ ਛੋਟਾ ਹੋਵੇ ਜਾਂ ਐਂ ਹਰੇਕ ਬੰਦਾ ਇਹੀ ਕਹਿੰਦਾ ਵੀ ਜਾਂ ਸਿੰਗ ਛੋਟਾ ਹੋਵੇ ਤੇ ਇਹ ਪਿਓਰ ਬੀਟਲ ਚ ਆ ਜਾਂਦੀ ਹੈ ਇਹ।
ਹਾਂ ਹਾਂ, ਅਸੀਂ ਬੀਟਲ ਨਹੀਂ ਕਹਿੰਦੇ, ਇਹਦਾ ਲੋਕਾਂ ਨੇ ਬਣਾਈਆਂ, ਅੰਬਰਸਰੀ ਬੱਕਰੀ ਵੱਜਦੇ ਆ, ਸਾਰਾ ਕੁਝ ਮਿਲਦਾ।
ਅੱਛਾ, ਇਹ ਲੋਕਾਂ ਨੇ, ਅੱਛਾ, ਇਹ ਅੰਬਰਸਰੀ ਬੱਕਰੀ ਵੱਜਦੀ ਹੈ ਇਹ।
ਹਾਂ, ਅਸੀਂ ਕੋਈ ਵੇਚਣ ਦੇ ਮਾਰੇ ਪਾਕਿਸਤਾਨ ਵਾਲਿਆਂ ਲਈ ਨਹੀਂ ਕਹਿੰਦੇ ਵੀ ਇਹ ਪਾਕਿਸਤਾਨੀ ਬੱਕਰੀ ਆ, ਉਹ ਵੀ ਗੱਪ ਹੁੰਦੇ ਆ ਸਭ ਦੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਜਿਹੜੀ ਚੀਜ਼ ਆ ਉਹ ਕਹੋ ਵੀ ਅੰਬਰਸਰੀ ਆ ਇਹ।
ਅੰਬਰਸਰੀ ਬੱਕਰੀ ਹੈ ਵੀ ਇਹ ਤਾਂ ਲੋਕ ਇੱਕ ਵੇਚਣ ਦੇ ਮਾਰੇ ਕਹਿੰਦੇ।
ਹਾਂ, ਉਹਦਾ ਐਂ ਕਹਿੰਦੇ ਆ, ਮੈਂ ਕਹਿੰਦਾ ਤੈਨੂੰ ਅੰਬਰਸਰੀ ਬੱਕਰੀ ਆ, ਅੰਬਰਸਰ ਵਾਲੀਆਂ ਜੀ ਫੜ ਕੇ ਉਹ ਲਾਲ ਡੱਬੀ ਜੀ, ਲਾਲ ਡੱਬੀ ਤਾਂ ਹਜੇ ਤੱਕ ਕਿਸੇ ਨੇ ਵੇਖੀ।
ਹਾਂ ਹਾਂ ਹਾਂ, ਕਹਿੰਦੇ ਵੀ ਅੰਬਰਸਰੀ ਦੇ ਕੰਨ ਵੱਡੇ ਆਏ ਆ ਫਲਾਣਾ ਤਾਂ ਸਾਰੇ ਕੋਈ ਮੰਡੀਆਂ ਦੇ ਵਿੱਚ ਜਾਂਦੇ ਜਦੋਂ ਹਰੇਕ ਕਹਿੰਦਾ ਵੀ ਇਹਦੇ ਕੰਨ ਦੇਖੋ ਤੁਸੀਂ, ਆਹ ਚੀਜ਼ ਦੇਖੋ।
ਹਾਂ ਹਾਂ ਹਾਂ, ਉਹ ਇਹੋ ਜਿਹਾ ਤੁਸੀਂ ਪਾਕਿਸਤਾਨ ਦੇ ਵਿੱਚ ਜਾਨਵਰ ਆ ਕਲਰ ਦੇ ਹਜੇ ਦੇਖ ਲਈ, ਉਹ ਦਿਖਾਉਣਗੇ ਰਾਠੀ ਗਾਈਆਂ ਵਰਗੀਆਂ, ਲਾਲ ਜੀਆਂ ਬੱਕਰੀਆਂ, ਮਧਰੀਆਂ, ਉਹਨਾਂ ਦੇ ਕੰਨ ਜ਼ਰੂਰ ਲਮਕਦੇ, ਜਿਵੇਂ ਉਹਨਾਂ ਦੇ ਲੋਲ ਜੀ ਲਮਕਦੀ ਹੁੰਦੀ ਆ ਰਾਠੀ ਗਾਈਆਂ ਦੇ, ਉਹ ਆ।
ਠੀਕ ਹੈ, ਠੀਕ ਹੈ। ਹਾਂ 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 ਹਾਂ, ਠੀਕ ਹੈ, ਠੀਕ ਹੈ, ਧੰਨਵਾਦ।
ਉਹਨਾਂ ਦੇ ਮਗਰ ਲਾ ਕੇ ਆਪਣੇ ਲੋਕ ਕਹਿਣ ਲੱਗ ਜਾਂਦੇ ਆ ਜੀ ਇਹ ਪਾਕਿਸਤਾਨੀ ਆ, ਵੀ ਸਾਡੀ ਖਣੀ ਵੱਧ ਵਿਕ ਜੂਗੀ।
ਬਸ ਆਈ ਆ ਵੀ ਰੇਟ ਦਾ ਫਰਕ ਪਾਉਣ ਲੱਗੇ ਆ।
ਅਸੀਂ ਤਾਂ ਇਹ ਕਹਿੰਦੇ ਨੀ ਗੇ।
ਵਿਚਾਲੇ ਜੀ ਥੋੜਾ ਜਿਹਾ
ਬੋਲੋ ਜੀ, ਬੋਲੋ ਜੀ, ਆਜੋ ਜੀ, ਇੱਧਰ ਆ ਜੀ।
ਇਹ ਜਿਹੜੀ ਤੇਰੀ ਗੱਲ ਤੇ ਗੱਲ ਕਹਿਣਾ ਮੈਂ ਬਾਈ ਪੱਤਰਕਾਰ ਸਾਹਿਬ, ਤੂੰ ਗੱਲ ਸਾਡੇ ਸਮਾਜ ਦਾ ਪੇਟੀ ਬੰਦ ਭਾਈ ਹੈ, ਸਲਾਮ ਤੈਨੂੰ, ਦੁਆ ਤੇਰੇ ਚੈਨਲ ਨੂੰ।
ਹਾਂਜੀ,
ਜਿਹੜੀ ਬੀਟਲ ਬੱਕਰੀ ਬਣਾਈ ਗਈ ਹੈ, ਅੱਜ ਦੇ ਸਭ ਤੋਂ ਸਿਆਣੇ ਖੜੇ ਨੇ ਵਿੱਚ ਆ ਜਿਹੜੀ ਪੁਰਾਣੇ 35 ਸਾਲ ਪਹਿਲਾਂ ਕੌਣ ਕਹਿੰਦਾ ਵੀ ਬੀਟਲਾਂ ਨੇ, ਇਹ ਬੀਟਲਾਂ ਕਿਹਨੇ ਬਣਾਤੀਆਂ?
ਠੀਕ ਹੈ ਜੀ,
ਜਿੱਦੇ ਦੀਆਂ ਨਵਾਇਸਾਂ ਲੱਗਣ ਲੱਗ ਗਈਆਂ, ਡਾਕਟਰਾਂ ਨੇ ਛੇੜਤੀ ਕਹਾਣੀ, ਕਾਲੀਆਂ ਰੰਗ ਦੇਖ ਕੇ, ਕੰਨ ਦੇਖ ਕੇ, ਅੱਖ ਦੇਖ ਕੇ ਜੀ ਬੀਟਲ ਕ੍ਰੋਸ ਹੈ, ਬੀਟਲ ਹੈ, ਬੀਟਲ ਬੱਕਰੀ ਹੈ ਹੀ ਨਹੀਂ, ਬੱਕਰੀ ਅੰਮ੍ਰਿਤਸਰੀਆ ਬੰਦਾ ਸੱਚਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਆਪਾਂ ਜਦੋਂ ਮੰਡੀਆਂ ਦੇ ਹਰੇਕ ਬੰਦਾ ਜਦੋਂ ਪੁੱਛਦੇ ਆ ਨਵੇਂ ਤੋਂ ਨਵੇਂ ਨੂੰ ਕਹਿੰਦਾ ਬੀਟਲ ਹੈ।
ਨਹੀਂ, ਉਹ ਨੰਬਰ
ਨਹੀਂ ਨਹੀਂ, ਇਹ ਡਾਕਟਰਾਂ ਦੀਆਂ ਬਣਾਈਆਂ ਹੋਈਆਂ ਬੀਟਲ ਨੇ, ਬੱਕਰੀ ਅੰਮ੍ਰਿਤਸਰੀਏ ਬਾਈ ਦੀ ਹੈ।
ਬੋਲਦੇ ਆ ਸਾਡਾ ਹੁੰਦਾ। ਜਦੋਂ ਅਸੀਂ ਤੇਰੇ ਵਰਗੇ ਦੇ ਭਾਸ਼ਣ ਸੁਣ ਲਏ, ਅਸੀਂ ਤੇਰੇ ਮਗਰ ਬੋਲਾਂਗੇ,
ਹਾਂ,
ਹਾਂ ਹਾਂ, ਠੀਕ ਹੈ ਜੀ।
ਮੇਰੀ ਗੱਲ ਸੁਣ ਕੇ ਦੂਜੇ ਬੋਲਣਗੇ ਬਈ ਇਹ ਜੀ ਪਾਕਿਸਤਾਨੀ ਆ, ਫਲਾਨੀ ਆ।
ਇਹ ਅੰਬਰਸਰੀ ਵੀ ਵੱਜਦੀ ਹੈ।
ਪਹਿਲਾਂ
ਬੱਕਰੀ ਅੰਮ੍ਰਿਤਸਰੀਓ ਹੈ ਜੀ, ਪਹਿਲੇ ਦਿਨੋਂ ਬੱਕਰੀ
ਪਾਕਿਸਤਾਨ ਤੇ ਇੱਕ ਲੂ ਉਹਨਾਂ ਦਾ ਕਾਹਦੇ ਕਹਿੰਦੇ ਪਾਕਿਸਤਾਨੀ ਆ,
ਨਹੀਂ ਆਉਂਦਾ। ਠੀਕ ਹੈ ਜੀ,
ਇਹ ਕਿਵੇਂ ਚੱਲੀ ਇਹ ਵੀ ਗੱਲ ਸੁਣ ਲਓ, ਕਿਸੇ ਨੂੰ ਪਤਾ ਨਹੀਂ ਹੋਣਾ।
ਆਪਦੀ ਬਰੀਕ ਤੂੰ ਗਾਂ ਹੈ ਹੀ ਨਹੀਂ ਕਿਤੇ।
ਜਦ ਮਾਰ ਕਾਟ ਹੋਈ ਹੈ, ਰੌਲਾ ਗੋਲਾ ਹੋਇਆ, ਜਿਹੜੇ ਸਾਡੇ ਭਰਾ ਤੇ ਮੁਸਲਮਾਨ ਗੁੱਜਰ, ਇਹ ਅੰਮ੍ਰਿਤਸਰ ਕ੍ਰਾਸ ਹੋਏ, ਜਦ ਪਰਾਂ ਵਿਚਾਰੇ ਰੌਲੇ ਗੋਲੇ ਜੱਦੀਆਂ ਬੱਕਰੀਆਂ ਛੱਡ ਗਏ।
ਠੀਕ ਹੈ ਜੀ।
ਉੱਥੇ ਜਿਹੜੇ ਲੋਕ ਅੰਮ੍ਰਿਤਸਰੀਏ ਸਿਆਣੇ ਤੇ ਉਹ ਬੱਕਰੀਆਂ ਉਹਨਾਂ ਨੇ ਲਈਆਂ ਰੋਕ, ਉਹ ਤਾਂ ਭੱਜ ਕੇ ਜਾਨਾਂ ਦੀ ਪੈ ਗਈ।
ਹਾਂਜੀ ਹਾਂਜੀ,
ਉਹ ਬੱਕਰੀਆਂ ਉਹਨਾਂ ਨੇ ਟੰਡੀਆਂ ਸਾਂਭ ਲਈਆਂ ਉੱਥੇ, ਉਹਨਾਂ ਤੋਂ ਸਾਡੇ ਲੋਕ ਉਹਨਾਂ ਨੇ ਆ ਕੇ ਅੰਮ੍ਰਿਤਸਰੀਆਂ ਬੱਕਰੀਆਂ ਬਣਾ ਗਏ।
ਹਾਂ ਹਾਂ,
ਕਿਉਂ ਜੀ, ਸੱਚ ਹੈ ਗੱਲ
ਉਹ ਸਾਰੇ
ਸਹੀ ਗੱਲ ਆ ਬਈ, ਸਹੀ।
ਹੈ?
ਮੇਰੀ ਗੱਲ ਸੁਣ,
ਫੇਰ ਅੰਮ੍ਰਿਤਸਰੀਆਂ ਲੱਗੀਆਂ ਵੱਜਣ।
ਮੇਰੀ ਗੱਲ ਸੁਣ ਲਾ, ਅੰਮ੍ਰਿਤਸਰ ਕਿਹੜਾ ਦੂਰ ਆ, ਆਪਣੇ ਨੇੜੇ ਹੀ ਆ।
ਆਪਣੇ ਲਵੀ ਹੈ।
ਆਪਣੇ ਲਵੇ ਹੀ ਆ। ਸਾਡੇ ਪਿੰਡਾਂ 'ਚ ਤਾਂ ਉਹ ਜਦੋਂ ਅਸੀਂ ਛੋਟੇ ਛੋਟੇ, ਸਾਡੇ ਬਾਪੂ ਹੁਣਾਂ ਕੋਲੇ ਦੁੱਧ ਵੇਚਣ ਆਉਂਦੇ ਹੁੰਦੇ ਸੀ ਉਹ।
ਆ ਮੇਰਾ ਬਾਪ ਵੀ ਇਹੀ ਰੱਖਦਾ।
ਉਹਦੇ ਨਸਲ ਸੀ ਹੁਣ ਆਹ ਪਾਠਾ ਹਰੇਕ ਦੇ ਹੱਥ 'ਚ ਹੋਊਗੀ, ਇਹਨੂੰ ਪਤਾ ਕੀ ਕਹਿਣਗੇ?
ਹਾਂ ਹਾਂ,
ਪਾਕਿਸਤਾਨੀ ਨਸਲ। ਪਤਾ ਕੀ ਆ, ਨਾਗਰੀ ਕਹਿਣ ਲੱਗ ਜਾਂਦੇ ਆ।
ਠੀਕ ਹੈ ਜੀ।
ਇਹ ਹੈਗੀ ਆ, ਇਹ ਭੂਰੀ ਵੱਜਦੀ ਆ।
ਪੂਰੀ ਬੀਟਲ ਚ ਲਾ ਲੈ, ਅੰਮ੍ਰਿਤਸਰੀ ਲਾ ਲੈ, ਇਹ
ਲੋਕ ਨਾਗਰੀ ਦਾ ਆ ਜਿੰਨੀਆਂ ਮੇਰੇ ਕੋਲ ਸੀਗੀਆਂ ਨਾਲ, ਇਹ ਸਾਰੀਆਂ ਭੂਰੀ।
ਆ ਦੇ, ਇਹ ਅੰਮ੍ਰਿਤਸਰੀ ਪੂਰੀ ਵਧੀਆ ਹੈ, ਪੂਰੀ ਬੱਕਰੀ ਹੈ।
ਹਾਂ, ਇਹਨੂੰ ਪਾਕਿਸਤਾਨੀ ਕਹਿਣਗੇ।
ਪਾਕਿਸਤਾਨੀ ਤਾਂ ਆਪਾਂ ਚਲੋ ਪਾਕਿਸਤਾਨ ਚ ਇੰਨੀਆਂ ਬੱਕਰੀਆਂ ਨੇ, ਉਹਨਾਂ ਦੀ ਰੀਸ ਤਾਂ ਆਪਾਂ ਵੀ ਕਹਿ ਦਿੰਦੇ ਆ, ਮੈਂ ਵੀ ਕਹਿ ਦੇਣਾ, ਕੋਈ ਵੱਡੀ ਗੱਲ ਨੀ, ਇੱਕ ਵੀਡੀਓ ਬਣਾਉਣ ਦੇ ਮਾਰੇ ਅਸੀਂ ਸਭ ਕੁਝ ਕਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਪਰ ਬੱਕਰੀ ਤਾਂ ਆਪਣੇ ਏਰੀਏ 'ਚ ਪੰਜਾਬ ਦੇ ਵਿੱਚ ਅੰਮ੍ਰਿਤਸਰੀ ਓ ਵੱਜੀ ਹੈ।
ਆ ਲੈ ਵੀ। ਠੀਕ ਹੈ। ਹਾਂ ਤਾਂ ਜੀ ਮਾੜਾ ਜਿਹਾ ਇਹਨਾਂ ਦੇ ਰੋਗ ਬਾਰੇ ਦੱਸਣਾ ਹਾਂਜੀ, ਇਹਨਾਂ ਸਟੱਡ ਬਾਰੇ ਆ।
ਹਾਂ, ਚਲੋ ਕਰੋ ਗੱਲਾਂ ਬਾਤਾਂ, ਮੈਂ ਤਾਂ ਦੋ ਕੁ ਗੱਲਾਂ ਕਰ ਗਿਆ, ਬਾਕੀ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਆਇਆ ਲੈ ਪਰਮਜੀਤ, ਸੀਟੀ ਮਾਰ ਦੇ।
ਆ ਲਓ ਇਹ ਤੁਸੀਂ ਫਿਰ ਜਦੋਂ ਨਸਲ ਇਹ ਜਦੋਂ ਤੁਸੀਂ ਨਸਲ ਤਿਆਰ ਕਰੀ ਹੈ, ਇਹ ਕਿੱਥੋਂ ਲਿਆਂਦਾ ਸੀ ਬੱਚਾ? ਤਾਂ ਆਪਦਾ ਬੱਚਾ, ਆਪਦਾ ਬੱਚਾ ਘਰ ਦਾ ਪਾਲਿਆ, ਇਹਦਾ ਫਾਦਰ ਜਿਹੜਾ ਉਹਦਾ ਆਪਦਾ ਘਰ ਦਾ ਸੀ।
ਇਹ ਆਪਦਾ ਘਰ ਦਾ ਗਾ ਜੀ। ਹਾਂ ਹਾਂ ਹਾਂ, ਘਰ ਦਾ ਹੀ ਸੀ।
ਠੀਕ ਹੈ।
ਅਸੀਂ ਕਦੇ ਖਰੀਦ ਕੇ ਨਹੀਂ ਲਿਆਂਦਾ ਨਾ।
ਵੈਸੇ ਖਰੀਦ ਕੇ ਲਿਆਂਦਾ ਵੀ ਆਪਦਾ ਘਰ ਵੀ ਬੱਚਾ ਤਿਆਰ ਕਰਿਆ।
ਇਹ ਹੁਣ ਤਿੰਨ ਬਰੀਡ ਦਾ ਛੋਟੇ ਆ, ਇੱਕ ਇਹਦੇ ਨਾਲ ਦਾ ਘਰੇ ਆ ਵੱਡਾ।
ਠੀਕ ਹੈ, ਠੀਕ ਹੈ। ਇਹਦੇ ਨਾਲ ਦਾ ਇੱਕ ਵੱਡਾ, ਇਹਦੇ ਨਾਲ ਦਾ ਘਰੇ ਆ।
ਹਾਂ, ਇਹ ਇਹਦਾ ਬੱਚਾ ਹੈਗਾ।
ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਜਾਨਵਰ ਹੈ। ਤੇ ਅੱਗੇ ਦਿਖਾ ਦੇ ਮਾੜਾ ਜਿਹਾ ਅੱਗੇ ਅੱਗੇ। ਤੇ ਹੋਰ ਬਾਪੂ ਜੀ ਕੋਈ ਕਹਿਣਾ ਚਾਹੁੰਦੇ ਹੋ ਜਿਹੜੇ ਬੱਕਰੀ ਨਵੇਂ ਬੱਕਰੀ ਪਾਲਕ ਆਉਂਦੇ ਵਿੱਚ, ਉਹਨਾਂ ਬਾਰੇ ਕੁਛ?
ਆਹ ਦੇਖ, ਬੱਕਰੀ ਪਾਲਕ ਜੀ ਉਹ ਗੱਪ ਹੁੰਦੇ ਆ, ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਝੂਠ ਨਹੀਂ ਮਾਰ ਸਕਦੇ, ਅਸੀਂ ਤਾਂ ਗੱਲ ਸਹੀ ਕਰਾਂਗੇ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਅਸੀਂ ਕਹਿ ਦਈਏ ਜੀ ਸਾਥੋਂ ਲਓ, ਨਾ ਤਾਂ ਅਸੀਂ ਵੇਚਣਾ ਕੁਛ, ਸਾਨੂੰ ਤਾਂ ਲਾਲਚ ਹੋਵੇ ਵੀ ਗੱਪ ਮਾਰਨਾ, ਅਸੀਂ ਵੇਚਾਂਗੇ ਕੁਛ।
ਹਾਂ ਹਾਂ ਹਾਂ, ਠੀਕ ਹੈ ਜੀ,
ਵੇਚਣ ਵਾਲਾ ਸਾਡੇ ਕੋਲ ਕੁਛ ਵੀ ਨਹੀਂ ਨਾ।
ਠੀਕ ਹੈ,
ਅਸੀਂ ਕਹਿੰਦੇ ਆ ਵੀ ਸਾਥੋਂ ਲਓ, ਸਾਥੋਂ ਫਾਰਮ ਖੋਲੋ, ਕੋਈ ਨਹੀਂ ਸਾਨੂੰ ਪੈਸੇ ਦੀ ਤਾਂ ਸਾਨੂੰ ਤਲਬ ਹੀ ਨਹੀਂ, ਮੰਨ ਕੇ ਚੱਲ ਪੈਸੇ ਦਾ ਤਾਂ ਕੋਈ ਵੀ ਕਰਦਾ।
ਠੀਕ ਹੈ ਜੀ। ਤੇ ਬਾਪੂ ਜੀ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਚੱਲ ਵੀ ਅੱਗੇ ਹੋਰ ਦਿਖਾਈਏ ਬੱਕਰੀਆਂ।